DS news ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੰਪਲਾਈਜ ਜੁਆਇੰਟ ਫੋਰਮ ਪੰਜਾਬ ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ, ਐਸੋਸੀਏਸ਼ਨ ਯੂਨੀਅਨ ਇੰਜੀਨੀਅਰ ਪੰਜਾਬ ਸਾਂਝੇ ਧੜੇ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੂੰ ਨਾ ਲਾਗੂ ਕਰਨ ਦੇ ਵਿਰੋਧ ਵਿੱਚ ਪਾਵਰਕਾਮ ਕਾਸਟ ਮੈਨੇਜਮੈਂਟ ਅਤੇ ਪੰਜਾਬ ਸਰਕਾਰ ਦੇ ਬਿਜਲੀ ਮੰਤਰੀ ਵੱਲੋਂ ਮੀਟਿੰਗ ਮੌਕੇ ਮੰਨੀਆਂ ਮੰਗਾਂ ਲਾਗੂ ਨਾ ਕਰਨ ਕਰਕੇ ਬਿਜਲੀ ਮੁਲਾਜ਼ਮ 10 ਸਤੰਬਰ ਤੋਂ 12 ਸਤੰਬਰ ਤੱਕ ਦਿਨ ਕਰਕੇ ਸਮੂਹਕ ਛੁੱਟੀ ਤੇ ਕੰਮ ਕਾਰ ਬੰਦ ਕਰਕੇ ਮੰਡਲ ਦਫ਼ਤਰ ਅੱਗੇ ਰੋਸ ਰੈਲੀਆਂ ਕਰ ਰਹੇ ਹਨ। ਜਿਸ ਲਈ ਲੜੀ ਤਹਿਤ ਅੱਜ ਸ਼ਹਿਰ ਮੰਡਲ ਬਟਾਲਾ ਦੇ ਦਿਹਾਤੀ ਮੰਡਲ ਬਟਾਲਾ ਦੇ ਦਫ਼ਤਰ ਅੱਗੇ ਭਰਵਾਂ ਰੋਸ ਵਿਖਾਵਾ ਕੀਤਾ ਗਿਆ, ਜਿਸ ਦੀ ਪ੍ਰਧਾਨਗੀ ਦਿਹਾਤੀ ਮੰਡਲ ਬਟਾਲਾ ਦੇ ਪ੍ਰਧਾਨ ਹਰਜੀਤ ਸਿੰਘ ਟਰਪਈ, ਸ਼ਹਿਰ ਮੰਡਲ ਦੇ ਪ੍ਰਧਾਨ ਅਰਜਨ ਪਰਮਾਰ ਸਾਂਝੇ ਰੂਪ ਤੇ ਕੀਤੀ। ਇਸ ਦੇ ਨਾਲ ਗੁਰਵੇਲ ਸਿੰਘ ਬਲਪੁਰੀਆ, ਹਰਜੀਤ ਸਿੰਘ ਟਰਪਈ, ਸ਼ਹਿਰ ਮੰਡਲ ਦੇ ਪ੍ਰਧਾਨ ਅਰਜਨ ਸਿੰਘ ਪਰਮਾਰ ਦੇ ਸਾਂਝੇ ਰੂਪ ਵਿੱਚ ਕੀਤੀ। ਇਸ ਤਰ੍ਹਾਂ ਦੇ ਸਾਰੀ ਮੰਡਲ ਬਟਾਲਾ ਤੇ ਮੰਡਲ ਬਟਾਲਾ ਦੇ ਸਮੁੱਚੇ ਬਿਜਲੀ ਮੁਲਾਜ਼ਮ ਦਿਹਾਤੀ ਮੰਡਲ ਬਟਾਲਾ ਦਫ਼ਤਰ ਅੱਗੇ 12 ਸਤੰਬਰ ਭਰਵੀਂ ਰੋਸ ਰੈਲੀ ਕਰਨਗੇ। ਇਸ ਮੌਕੇ ਸਰਦਾਰ ਗੁਰਵੇਲ ਸਿੰਘ ਬਲਪੁਰੀਆ, ਦਿਲਬਾਗ ਸਿੰਘ ਬੁੱਟਰ, ਹਰਜਿੰਦਰ ਸਿੰਘ, ਗੁਰਦਿਆਲ ਸਿੰਘ ਘੁਣੀਆਂ, ਸਰਬਜੀਤ ਸਿੰਘ ਆਲੋਵਾਲ, ਪਰਮਜੀਤ ਸਿੰਘ ਬਲਪੁਰੀਆ, ਸਰਜੀਤ ਸਿੰਘ ਆਲਮਗੜ੍ਹ, ਪਰਮਜੀਤ ਸਿੰਘ ਕਲਸੀ, ਸੁਰਿੰਦਰ ਸਿੰਘ, ਸੁਰਿੰਦਰ ਕੁਮਾਰ, ਚਰਨਜੀਤ ਸਿੰਘ, ਰਵਿੰਦਰ ਸਿੰਘ ਮੱਲੀਆਂ, ਗਰੀਬ ਸਿੰਘ ਹਸਨਪੁਰੀਆ, ਪ੍ਰਭਜੋਤ ਸਿੰਘ, ਦਵਿੰਦਰ ਸਿੰਘ, ਰਵੀਦੀਪ ਸਿੰਘ ਆਦਿ ਹਾਜ਼ਰ। ਸਰਮਦ ਖਸਦ ਚੇਤਾਵਨੀ ਦਿੱਤੀ ਹੈ ਕਿ ਜੇਕਰ ਤੁਰੰਤ ਮੰਗਾਂ ਨਾ ਮੰਨੀਆਂ ਗਈਆਂ ਤਾਂ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਵੇਗਾ। ਤੁਸੀਂ ਦੇਖ ਰਹੇ ਹੋ DS news ਦੀ ਖਾਸ ਰਿਪੋਰਟ, ਪੱਤਰਕਾਰ ਅਸ਼ੋਕ ਜਰੇਵਾਲ ਦੀ ਖਾਸ ਰਿਪੋਰਟ। ਧੰਨਵਾਦ।
ਤੇ ਇਹ ਚਲੋ ਉਹਨਾਂ ਨੂੰ ਸਾਥੀਆਂ ਨੂੰ ਅਸੀਂ ਸਾਰੇ ਸਮਝਾਵਾਂਗੇ ਪਿਆਰ ਦੇ ਨਾਲ। ਤੁਸੀਂ ਵੀ ਆਪਣੇ ਦਫ਼ਤਰਾਂ ਦੇ ਵਿੱਚ ਸਾਰੇ ਸਾਥੀ ਉਹਨਾਂ ਨਾਲ ਗੱਲਬਾਤ ਕਰੋ। ਜਿੰਨੀ ਵੀ ਸਟਰੈਂਥ ਆਪਣੀ ਜਿਹੜੀ ਵਧਣੀ ਨਾ, ਉਹ ਇਸੇ ਤਰੀਕੇ ਨਾਲ ਹੀ ਵਧਣੀ ਆ। ਆਪਾਂ ਦਬਾਅ ਪਾ ਕੇ ਕਿਸੇ ਕੋਲੋਂ ਕੋਈ ਕੰਮ ਨਹੀਂ ਲੈ ਸਕਦੇ। ਦੀ ਧੌਣ ਤੇ ਜਿਹੜਾ ਵਾ ਗੋਡਾ ਰੱਖ ਸਕਦੇ ਆ। ਦੋ ਕੁ ਨਾਅਰੇ ਲਾਵਾਂਗੇ ਜੀ। ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਂਝਾ ਫੋਰਮ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬੋਰਡ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਹੁੰਦਾ ਵਾ। ਤੇ ਜਿਹੜਾ ਆਪਾਂ ਇੱਥੇ ਮੰਗਾਂ ਆਪਣੀਆਂ ਲੈ ਕੇ ਬੈਠੇ ਆ, ਡੀਏ ਦੀਆਂ ਮੰਗਾਂ ਹੋ ਗਈਆਂ, ਹੋਰ ਮੰਗਾਂ ਹੋ ਗਈਆਂ, ਕਿੰਨੀਆਂ ਆਪਾਂ ਲੈ ਕੇ ਬੈਠੇ ਆ ਇੱਥੇ, ਉਹਦੇ ਨਾਲ ਕਿੰਨਾ ਕਿੰਨਾ ਆਪਾਂ ਨੂੰ ਘਾਟਾ ਜਿਹੜਾ ਪੈਣ ਡਿਆ ਵਾ, ਉਹ ਕਿਉਂ ਨਹੀਂ ਉਹ ਗੱਲ ਸਮਝਦੇ? ਇੱਕ ਇਨਕਰੀਮੈਂਟ ਨੂੰ, ਇੱਕ ਪ੍ਰਮੋਸ਼ਨ ਨੂੰ ਤਾਂ ਲੈ ਲੈਂਦੇ ਨੇ।
ਪੈਨਸ਼ਨਰ ਯੂਨੀਅਨ, ਲਗਭਗ 25 ਜਥੇਬੰਦੀਆਂ ਪੰਜਾਬ ਦੀਆਂ, ਜਿਹੜੀਆਂ ਸਾਡੇ ਇਸ ਸੰਘਰਸ਼ ਵਿੱਚ ਸਹਿਯੋਗ ਕਰ ਰਹੀਆਂ ਔਰ ਕੱਲ੍ਹ ਤੋਂ ਬਾਅਦ ਕਿਸਾਨ ਜਥੇਬੰਦੀਆਂ ਵੀ, ਮਜ਼ਦੂਰ ਜਥੇਬੰਦੀਆਂ ਵੀ, ਪੰਜਾਬ ਸਰਕਾਰ ਦੀਆਂ ਮੁਲਾਜ਼ਮ ਜਥੇਬੰਦੀਆਂ ਵੀ ਸਾਡੇ ਇਸ ਸੰਘਰਸ਼ ਵਿੱਚ ਯੋਗਦਾਨ ਪਾਉਣ ਵਾਸਤੇ ਤਤਪਰ ਹੋ ਗਈਆਂ ਨੇ। ਮੇਰੇ ਤੋਂ ਪਹਿਲਾਂ ਸਾਰੇ ਹੀ ਦੋਸਤਾਂ ਨੇ ਮੁਲਾਜ਼ਮ ਮੰਗਾਂ ਬਾਰੇ, ਪਾਵਰਕਾਮ ਮੈਨੇਜਮੈਂਟ ਦੀਆਂ ਨੀਤੀਆਂ ਬਾਰੇ।
ਮੈਂ ਹਰਜੀਤ ਸਿੰਘ ਟਰਪਈ, ਪ੍ਰਧਾਨ ਸਮਰਪਣ ਮੰਡਲ ਬਟਾਲਾ, ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਾਡਾ ਸੰਘਰਸ਼ ਜਿਹੜਾ ਅਸੀਂ ਅੱਜ ਹੀ ਤੁਹਾਡੇ ਸਨਮੁਖ ਇਹ ਰੋਸ ਰੈਲੀ ਕਰਕੇ ਹਟੇ ਆ, ਇੰਪਲਾਈਜ਼ ਜੁਆਇੰਟ ਫੋਰਮ ਪੰਜਾਬ ਤੇ ਬਿਜਲੀ ਮੁਲਾਜ਼ਮ ਏਕਤਾ ਪੰਜਾਬ ਦੇ ਪਲੇਟਫਾਰਮ ਤੇ ਅਸੀਂ ਲੜ ਰਹੇ ਹਾਂ। ਤੇ ਬਿਜਲੀ ਮੰਤਰੀ ਵੱਲੋਂ, ਸਾਡੀਆਂ ਪੰਜਾਬ ਸਰਕਾਰ ਵੱਲੋਂ, ਬਿਜਲੀ ਬੋਰਡ ਦੀ ਮੈਨੇਜਮੈਂਟ ਵੱਲੋਂ ਮੁਲਾਜ਼ਮਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਸਾਨੂੰ ਸੰਘਰਸ਼ ਦੇ ਰਾਹ ਪਾਇਆ, ਟਾਲ ਮਟੋਲ ਕੀਤਾ ਜਾ ਰਿਹਾ। ਮੁਲਾਜ਼ਮਾਂ ਦੇ ਵਿੱਚ ਬਹੁਤ ਰੋਸ ਪਾਇਆ ਜਾ ਰਿਹਾ। ਜੋ ਸਾਨੂੰ ਸਾਡੀਆਂ ਸੂਬਾਈ ਲੀਡਰਸ਼ਿਪ ਦਾ 3 ਦਿਨ ਕੈਜੂਅਲ ਲੀਵ ਦਾ ਸੱਦਾ ਆਇਆ, ਉਹ ਛੁੱਟੀ ਭਰਨ ਵਾਸਤੇ ਮੁਲਾਜ਼ਮਾਂ ਦੇ ਵਿੱਚ ਬੜਾ ਬਹੁਤ ਉਤਸ਼ਾਹ ਵਾ। ਪਿਛਲੇ ਕੱਲ੍ਹ ਦੇ ਗੁਰੂ ਨਾਨਕ ਸਾਹਿਬ ਦੇ ਵਿਆਹ ਸਮਾਰੋਹ ਦਾ ਕਰਕੇ ਭਾਵੇਂ ਕੱਲ੍ਹ ਦੀ ਅਨੁਪਾਤ ਬੜਾ ਘੱਟ ਸੀ, 50, 60% ਦੇ ਨੇੜੇ ਤੇੜੇ ਸੀ, ਅੱਜ 70% ਜਿਹੜਾ ਕਿ ਨਹੀਂ ਉਹਦੇ ਦੇ ਕਰੀਬ ਕਰੀਬ ਪਹੁੰਚ ਰਿਹਾ। ਆਉਣ ਵਾਲਾ ਸਮਾਂ ਜਿਹੜਾ 12 ਤਰੀਕ ਹੈ ਕੱਲ੍ਹ, ਉਹਦੇ ਵਿੱਚ ਮੁਲਾਜ਼ਮ ਜਿਹੜੇ ਰਹਿੰਦੇ, ਕੁਛ ਅੱਜ ਰਹਿ ਵੀ ਗਏ ਆ, ਉਹ ਹੋਰ ਵੀ ਉਤਸ਼ਾਹ ਦੇ ਨਾਲ ਕੈਜੂਅਲ ਲੀਵ ਤੇ ਜਾ ਰਹੇ ਆ। ਸੋ ਸਾਡਾ ਸੰਘਰਸ਼ ਜਿੰਨੀ ਦੇਰ ਵੀ ਸਾਡੀਆਂ ਮੰਗਾਂ ਪੂਰੀਆਂ ਨਾ ਹੋਈਆਂ, ਇਹ ਸਾਨੂੰ ਜਿੱਥੇ ਤੱਕ ਹੀ ਲੜਨਾ ਪਿਆ ਅਸੀਂ ਲੜਾਂਗੇ ਔਰ ਸਰਕਾਰ ਨੂੰ ਨੱਕ 'ਚ ਦਮ ਕਰਕੇ ਆਪਣੀਆਂ ਮੰਗਾਂ ਦੀ ਪ੍ਰਾਪਤੀ ਕਰਵਾਵਾਂਗੇ।
40 ਮੰਗਾਂ ਦਾ, ਔਰ ਉਸ ਮੰਗ ਪੱਤਰ ਤੇ ਮੈਨੇਜਮੈਂਟ ਨੇ, ਪੰਜਾਬ ਸਰਕਾਰ ਦੇ ਬਿਜਲੀ ਮੰਤਰੀ ਨੇ ਕੋਈ ਵਿਚਾਰ ਚਰਚਾ ਨਹੀਂ ਕੀਤੀ ਔਰ ਉਹਨਾਂ ਮੰਗਾਂ ਨੂੰ ਜਿਹੜੀਆਂ ਮੰਨਣੀਆਂ ਯੋਗ ਬਣਦੀਆਂ ਸੀ, ਉਹ ਵੀ ਨਹੀਂ ਮੰਨੀਆਂ, ਉਹ ਲਾਗੂ ਨਹੀਂ ਕੀਤੀਆਂ। ਇਸ ਲਈ ਜੁਆਇੰਟ ਫੋਰਮ ਪੰਜਾਬ, ਏਕਤਾ ਮੰਚ ਪੰਜਾਬ, ਐਸੋਸੀਏਸ਼ਨ ਯੂਨੀਅਨ ਇੰਜੀਨੀਅਰ ਨੇ ਸਾਂਝੇ ਰੂਪ ਦੇ ਵਿੱਚ ਇਹ ਪਿਛਲੇ ਮਹੀਨੇ ਫੈਸਲਾ ਕੀਤਾ ਸੀਗਾ। ਉਸ ਤੋਂ ਪਹਿਲਾਂ ਬਿਜਲੀ ਮੰਤਰੀ ਨਾਲ ਮੀਟਿੰਗ ਜਿਹੜੀ ਸਾਡੀ 31 ਜੁਲਾਈ ਨੂੰ ਚੰਡੀਗੜ੍ਹ ਵਿੱਚ ਹੋਈ, ਪਾਵਰ ਸੈਕਟਰੀ ਸਾਰੇ ਵਿੱਚ ਸੀ ਔਰ ਉਸ ਮੌਕੇ ਉਹਨਾਂ ਮੰਨਿਆ ਸੀ 40 ਮੰਗਾਂ ਵਿੱਚੋਂ 15 ਮੰਗਾਂ ਜਿਹੜੀਆਂ ਸਾਡੀਆਂ ਮੇਨ ਸੀ, ਉਹਨਾਂ ਤੇ ਵਿਚਾਰ ਚਰਚਾ ਹੋਈ। ਹੁਣ ਤੋਂ ਬਾਅਦ ਚ ਮੰਨ ਕੇ ਗਏ ਬਿਜਲੀ ਮੰਤਰੀ ਸਾਹਿਬ ਕਿ ਮੈਂ 15 ਅਗਸਤ ਨੂੰ ਮੁੱਖ ਮੰਤਰੀ ਕੋਲੋਂ ਤੁਹਾਡਾ ਜਿਹੜੀ ਇਹ ਸ਼ਹੀਦੀ ਦਾ ਦਰਜਾ 1 ਕਰੋੜ ਰੁਪਏ ਦੀ ਗ੍ਰਾਂਟ ਆ, ਉਹ ਦਿਵਾਉਣ ਦਾ ਐਲਾਨ ਕਰਾਊਂਗਾ। ਲੇਕਿਨ ਉਹਨਾਂ 15 ਅਗਸਤ ਨੂੰ ਐਲਾਨ ਨਹੀਂ ਕਰਾਇਆ। ਜਿਹੜੀਆਂ ਬਾਕੀ 14 ਮੰਗਾਂ ਤੇ ਸਹਿਮਤੀ ਬਣੀ ਸੀ, ਉਹਨਾਂ ਦਾ ਵੀ ਕੋਈ ਜੋ ਸਰਕੂਲਰ ਆ, ਉਹ ਜਾਰੀ ਨਹੀਂ ਕੀਤਾ, ਹੁਕਮ ਕੋਈ ਜਾਰੀ ਨਹੀਂ ਕੀਤਾ, ਕੋਈ ਇਨਸਾਫ ਦੀ ਗੱਲ ਨਹੀਂ ਕੀਤੀ। ਤਾਂ ਫਿਰ ਸਾਨੂੰ 1 ਸਤੰਬਰ ਨੂੰ ਬਿਜਲੀ ਮੰਤਰੀ ਦੀ ਅੰਮ੍ਰਿਤਸਰ ਕੋਠੀ ਮੂਹਰੇ ਪੰਜਾਬ ਦੇ ਬਹੁਤ ਹੀ ਜੁਝਾਰੂ ਮੁਲਾਜ਼ਮਾਂ ਨੇ, ਘੱਟੋ ਘੱਟ 7000 ਦੇ ਕਰੀਬ ਮੁਲਾਜ਼ਮ ਸੀਗੇ ਉੱਥੇ, ਉਹਦੀ ਕੋਠੀ ਮੂਹਰੇ ਵਿਖਾਵਾ ਵੀ ਕੀਤਾ ਔਰ ਰੋਸ ਮਾਰਚ ਵੀ ਕੀਤਾ। ਉਸ ਤੋਂ ਬਾਅਦ 'ਚ ਫਿਰ ਬਿਜਲੀ ਮੰਤਰੀ ਨੇ ਸਾਨੂੰ ਪਿਛਲੇ ਹਫਤੇ ਮੀਟਿੰਗ ਦਿੱਤੀ ਚੰਡੀਗੜ੍ਹ ਵਿੱਚ, ਲੇਕਿਨ ਉਸ ਮੀਟਿੰਗ ਵਿੱਚ ਵੀ ਬਿਜਲੀ ਮੰਤਰੀ ਨੇ ਕੋਈ ਵੀ ਇਨਸਾਫ ਦੀ ਗੱਲ ਨਹੀਂ ਕੀਤੀ ਔਰ ਇਹ ਕਹਿ ਕੇ ਟਾਲਣ ਦੀ ਗੱਲ ਕੀਤੀ ਕਿ ਤੁਸੀਂ ਇਹ ਜਿਹੜੀਆਂ ਮੰਗਾਂ ਵਾ ਪਹਿਲੀਆਂ ਸਰਕਾਰਾਂ ਮੌਕੇ ਕਿਉਂ ਨਹੀਂ ਰੱਖੀਆਂ? ਔਰ ਅਸੀਂ ਕਿਹਾ ਵੀ ਜੇ ਪਹਿਲੀਆਂ ਸਰਕਾਰਾਂ ਮੌਕੇ ਨਹੀਂ ਰੱਖੀਆਂ ਤੇ ਅੱਜ ਉਹ ਸਰਕਾਰਾਂ ਨਹੀਂ ਹੈਗੀਆਂ। ਅੱਜ ਤੁਸੀਂ ਹੋ, ਤੁਹਾਨੂੰ ਮੁਲਾਜ਼ਮਾਂ ਬਣਾਇਆ ਵਾ, ਪਰ ਤੁਸੀਂ ਸਾਡੇ ਨਾਲ ਧੱਕਾ ਕਰ ਰਹੇ ਹੋ ਪਿਛਲੇ 3 ਸਾਲ ਤੋਂ, ਜਦੋਂ ਦੀ ਤੁਹਾਡੀ ਸਰਕਾਰ ਆਈ ਆ। ਹੁਣ ਤੱਕ ਮੈਂ ਮਿਸਾਲ ਦੇਣੀ ਚਾਹੁੰਦਾ ਕਿ 3 ਸਾਲ ਦੇ ਅੰਦਰ ਬਿਜਲੀ ਮੁਲਾਜ਼ਮ ਜਿਹੜੇ ਕਰੰਟ ਲੱਗ ਕੇ ਮਰੇ ਆ, 750 ਦੇ ਕਰੀਬ ਬਿਜਲੀ ਮੁਲਾਜ਼ਮ ਜਿਹੜੇ ਆ ਕਰੰਟ ਲੱਗ ਕੇ ਮਰ ਚੁੱਕੇ ਆ ਔਰ ਉਹਨਾਂ ਨੂੰ ਕੋਈ ਜਿਹੜੀ ਗ੍ਰਾਂਟ ਆ ਉਹ ਨਹੀਂ ਦਿੱਤੀ ਗਈ, ਜਿਹੜੀ ਚੱਲਦੀ ਸੀ ਉਹ ਦਿੰਦੇ ਰਹੇ ਆ। ਪਰ ਅਸੀਂ ਇਹ ਗੱਲ ਕੀਤੀ ਵੀ ਘੱਟੋ ਘੱਟ ਜਿਵੇਂ ਪੰਜਾਬ ਸਰਕਾਰ ਦਾ ਫੌਜੀ ਜਵਾਨ ਆ ਉਹ ਸ਼ਹੀਦ ਹੁੰਦਾ, ਪੁਲਿਸ ਵਾਲਾ ਉਹ ਸ਼ਹੀਦ ਹੁੰਦਾ, ਅਗਨੀਵੀਰ ਉਹ ਸ਼ਹੀਦ ਹੁੰਦਾ, ਸਰਕਾਰ ਉਹਨੂੰ 1 ਕਰੋੜ ਰੁਪਇਆ ਗ੍ਰਾਂਟ ਦਿੰਦੀ ਆ, ਤਾਂ ਫਿਰ ਬਿਜਲੀ ਮੁਲਾਜ਼ਮ ਨੂੰ ਗ੍ਰਾਂਟ ਕਿਉਂ ਨਾ ਦਿੱਤੀ ਜਾਵੇ? ਸਰਕਾਰ ਨੇ ਕੋਈ ਆਪਣੇ ਖਾਤੇ 'ਚੋਂ ਦੇਣੇ ਨਹੀਂਗਾ, ਲੋਕਾਂ ਦੇ ਟੈਕਸ ਆ, ਲੋਕਾਂ ਦੀ ਸਰਕਾਰ ਆ ਤੇ ਸਰਕਾਰ ਨੂੰ ਲੋਕਾਂ ਦੇ ਵਾਸਤੇ ਕੋਈ ਨਾ ਕੋਈ ਸੋਚਣਾ ਚਾਹੀਦਾ। ਪਰ ਉੱਥੇ ਬਿਜਲੀ ਮੰਤਰੀ ਨੇ ਕੋਈ ਵਧਿਆ ਸਾਨੂੰ ਜਵਾਬ ਨਹੀਂ ਦਿੱਤਾ, ਸਗੋਂ ਅੱਗੋਂ ਹੋਰ ਸਵਾਲ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਨੂੰ ਫਿਰ ਉੱਥੇ ਮਜਬੂਰਨ ਜੁਆਇੰਟ ਫੋਰਮ ਏਕਤਾ ਮੰਚ ਐਸੋਸੀਏਸ਼ਨ ਇੰਜੀਨੀਅਰ ਯੂਨੀਅਨ ਨੂੰ ਇਹ ਫੈਸਲਾ ਕਰਨਾ ਪਿਆ ਤੇ ਸਾਨੂੰ ਹੁਣ ਇਹ ਤਿੱਖਾ ਸੰਘਰਸ਼ ਕਰਨਾ ਪਊਗਾ। ਇਸ ਕਰਕੇ ਅਸੀਂ 1 ਸਤੰਬਰ ਤੋਂ ਲੈ ਕੇ 30 ਸਤੰਬਰ ਤੱਕ ਸਮੁੱਚੇ ਪੰਜਾਬ ਦੇ ਅੰਦਰ ਯਾਨੀ 8 ਘੰਟੇ ਡਿਊਟੀ ਕਰਨ ਦਾ ਫੈਸਲਾ ਕੀਤਾ ਵੀ 9 ਤੋਂ 5 ਆਪਾਂ ਡਿਊਟੀ ਕਰਨੀ ਆ, ਲੇਕਿਨ ਉਹਦੇ ਅੰਦਰ ਉਸ ਤੋਂ ਬਾਅਦ ਕੋਈ ਆਪਾਂ ਡਿਊਟੀ ਨਹੀਂ ਕਰਨੀ, 8 ਘੰਟੇ ਡਿਊਟੀ ਜਿਹੜੀ ਬਣਦੀ ਉਹ ਕਰਾਂਗੇ। ਉਹਦੇ ਨਾਲ ਹੀ ਇਹ ਫੈਸਲਾ ਕੀਤਾ ਕਿ 10 ਔਰ 11, 12 ਇਹ 3 ਦਿਨ casual leave, mass casual leave ਦੇ ਉੱਤੇ ਜਿਹੜੇ ਮੁਲਾਜ਼ਮ ਉਹ ਜਾਣਗੇ। ਤੇ ਅੱਜ ਉਹ ਮੈਂ ਸਮਝਦਾ ਕਿ ਸਮੁੱਚੇ ਪੰਜਾਬ ਦੇ ਅੰਦਰ ਜਿੱਦਾਂ ਸਰਕਲ ਸੰਗਰੂਰ ਆ, ਉਹ 90% ਇਸ ਵੇਲੇ ਕੈਜੂਅਲ ਲੀਵ ਦੇ ਉੱਪਰ ਆ, ਬਠਿੰਡਾ ਵਾ, ਬਰਨਾਲਾ ਵਾ, ਪਟਿਆਲਾ ਵਾ, ਮਤਲਬ ਅੰਮ੍ਰਿਤਸਰ, ਤਰਨਤਾਰਨ ਆ, ਬਾਰਡਰ ਜ਼ੋਨ ਆ, ਬਾਰਡਰ ਜ਼ੋਨ ਦਾ 64% ਤੇ ਇਸ ਵੇਲੇ ਬਾਰਡਰ ਜ਼ੋਨ ਵੀ ਛੁੱਟੀ ਤੇ ਗਿਆ ਵਾ। ਸੋ ਇਸ ਕਰਕੇ ਕੱਲ੍ਹ ਨੂੰ ਫੇਰ ਮਤਲਬ ਇਸੇ ਤਰ੍ਹਾਂ ਇਹ ਜਿਹੜੀ ਸਾਡੀ ਆ ਹੋਰ ਵੀ ਵਧੂਗੀ ਔਰ ਅਗਲਾ ਜਿਹੜਾ ਸੰਘਰਸ਼ ਆ ਉਹ ਅਸੀਂ ਜਲਦੀ ਸਾਂਝੇ ਫੋਰਮ ਦੀ ਮੀਟਿੰਗ ਕਰਕੇ ਅਗਲਾ ਜਿਹੜਾ ਐਲਾਨ ਉਹ ਕਰਾਂਗੇ। ਸੋ ਸਰਕਾਰ ਨੂੰ ਸਾਡੀ ਚੇਤਾਵਨੀ ਆ ਕਿ ਬਿਜਲੀ ਤੋਂ ਬਗੈਰ ਗੁਜ਼ਾਰਾ ਕਿਸੇ ਦਾ ਨਹੀਂ ਹੈਗਾ, ਪਰ ਤੁਸੀਂ ਬਿਜਲੀ ਮੁਲਾਜ਼ਮਾਂ ਨਾਲ ਇਹ ਧੋਖਾ ਕਰ ਰਹੇ ਹੋ, ਧੱਕਾ ਕਰ ਰਹੇ ਹੋ। ਇਹ ਧੱਕਾ ਹੁਣ ਬਰਦਾਸ਼ਤ ਨਹੀਂ ਕਦੀ ਹੋ ਸਕਦਾ। ਹੁਣ ਮਿਸਾਲ ਦੇ ਤੌਰ ਤੇ ਵੀ ਮਤਲਬ ਜੇ ਬਾਕੀ ਸੂਬਿਆਂ ਦੀਆਂ ਸਰਕਾਰਾਂ 50% ਡੀਏ ਦੇ ਰਹੀਆਂ ਤੇ ਪੰਜਾਬ ਸਰਕਾਰ 38% ਕਿਉਂ ਦੇ ਰਹੀ ਆ? ਔਰ ਨਵੀਂ ਗੱਲ ਜਿਹੜੀ ਆ ਕਿ ਜਿੰਨੇ ਵੀ ਇਸ ਵੇਲੇ ਪੰਜਾਬ ਸਰਕਾਰ ਦੇ ਵਿੱਚ ਕੰਮ ਕਰ ਰਹੇ ਆ, ਆਈਏਐਸ ਅਫਸਰ ਕੰਮ ਕਰ ਰਹੇ ਆ, ਆਈਪੀਐਸ ਅਫਸਰ ਕੰਮ ਕਰ ਰਹੇ ਆ, ਉਹ ਸਾਰੇ ਹੀ 50% ਡੀਏ ਲੈ ਰਹੇ ਆ।
ਚੰਡੀਗੜ੍ਹ ਜਿੰਦੇ ਮੁਲਾਜ਼ਮ ਆ, ਉਹ 50% ਡੀਏ ਲੈ ਰਹੇ ਆ, ਛੇਵੇਂ ਤਨਖਾਹ ਕਮਿਸ਼ਨ ਦਾ ਬਕਾਇਆ ਲੈ ਚੁੱਕੇ ਆ, ਪਰ ਬਿਜਲੀ ਪੰਜਾਬ ਦੇ ਮੁਲਾਜ਼ਮਾਂ ਨੂੰ ਮਤਲਬ ਨਾ ਉਹ ਛੇਵੇਂ ਤਨਖਾਹ ਕਮਿਸ਼ਨ ਦਾ 5.5 ਸਾਲ ਦਾ ਬਕਾਇਆ ਦਿੱਤਾ ਜਾ ਰਿਹਾ, ਨਾ 12% ਡੀਏ ਜਿਹੜਾ ਉਹ ਦਿੱਤਾ ਜਾ ਰਿਹਾ। ਔਰ ਸਗੋਂ ਸਰਕਾਰ ਮਤਲਬ ਮੀਟਿੰਗਾਂ ਦੇ ਕੇ ਟਾਲ ਮਟੋਲ ਕਰਕੇ ਮੀਟਿੰਗਾਂ ਜਿਹੜੀ ਆ ਉਹ ਗਾਂਹ ਲੰਘ ਜਾਂਦੀਆਂ, ਮੀਟਿੰਗ ਨਹੀਂ ਕਰ ਰਹੀ। ਸੋ ਇਸ ਕਰਕੇ ਸਾਡਾ ਜਿਹੜਾ ਅਗਲਾ ਸੰਘਰਸ਼ ਆ ਉਹ ਤਿੱਖਾ ਹੋਵੇਗਾ, ਜਦ ਤੱਕ ਸਾਡੀਆਂ 15 ਮੰਗਾਂ ਔਰ 40 ਮੰਗਾਂ ਉਹਨਾਂ ਦੇ ਬਾਰੇ 'ਚ ਸਾਡਾ ਫੈਸਲਾ ਹੋ ਕੇ ਸਾਨੂੰ ਉਹਨਾਂ ਦੇ ਸਰਕੂਲਰ ਨਹੀਂ ਮਿਲਦੇ, ਸਾਨੂੰ ਉਹਨਾਂ ਦੀ ਜੋ ਹਕੀਕਤ ਵਿੱਚ ਕੋਈ ਲੈਟਰ ਨਹੀਂ ਮਿਲਦਾ, ਉਦ ਤੱਕ ਅਸੀਂ ਸੰਘਰਸ਼ ਜਿਹੜਾ ਵਾ ਇਹਨੂੰ ਹੋਰ ਤਿੱਖਾ ਕਰਾਂਗੇ। ਇਹ ਸੰਘਰਸ਼ ਨੂੰ ਪਿਛਾਂਹ ਨਹੀਂ ਆਵੇਗਾ, ਇਹ ਗਾਂਹ ਨੂੰ ਜਾਵੇਗਾ। ਇਹ ਸਾਡੀ ਪੰਜਾਬ ਸਰਕਾਰ ਔਰ ਪਾਵਰਕਾਮ ਮੈਨੇਜਮੈਂਟ ਨੂੰ ਚੇਤਾਵਨੀ ਹੈ।